ਸਰ ਜੀ, ਕੀ ਨਾਂ ਹੈ ਆਪਣਾ?
ਗੁਰਦਾਸ ਸਿੰਘ ਹੈ ਜੀ।
ਅੱਛਾ ਜੀ, ਕਿਹੜਾ ਪਿੰਡ ਹੈ?
ਕਾਨਿਆਂ ਵਾਲੀ ਛੋਟੀ ਹੈ ਜੀ।
ਅੱਛਾ, ਤੁਸੀਂ ਦੱਸਿਆ ਸੀ ਵੀ ਤੁਸੀਂ ਕਾਫੀ ਸਾਲ ਗੁਰੂ ਘਰ ਦੀ ਸੇਵਾ ਕੀਤੀ ਹੈ ਤੇ ਹੁਣ ਆਰਥਿਕ ਪੱਖੋਂ ਤੁਸੀਂ ਬਹੁਤ ਤੰਗ ਹੋ, ਘਰ ਦੀਆਂ ਮਜਬੂਰੀਆਂ ਦਿਨ ਦੇ ਜਾਣੀ ਕਿ ਜਿਹੜੀਆਂ ਘਰ ਦਾ ਗੁਜ਼ਾਰਾ ਵੀ ਨਹੀਂ ਚੱਲ ਰਿਹਾ ਇਸ ਵੇਲੇ, ਬੱਚਿਆਂ ਦੀ ਵੀ ਸ਼ਾਦੀ ਕਰਨੀ ਹੈ, ਉਹਦੇ ਬਾਰੇ ਤੁਸੀਂ ਤਫਸੀਲ ਨਾਲ ਦੱਸੋ ਵੀ ਕੀ ਤੁਹਾਨੂੰ ਸਮੱਸਿਆ ਹੈ ਤੇ ਕੀ ਤੁਹਾਨੂੰ ਲੋੜ ਹੈ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਦਾਸ ਸਿੰਘ, ਸੁਪੁੱਤਰ ਸਰਦਾਰ ਕਿਸ਼ਨ ਸਿੰਘ, ਵਾਸੀ ਪਿੰਡ ਕਾਨਿਆਂਵਾਲੀ ਖੁਰਦ, ਤਹਿਸੀਲ ਸਾਦਿਕ, ਜ਼ਿਲ੍ਹਾ ਫਰੀਦਕੋਟ ਦਾ ਰਹਿਣ ਵਾਲਾ ਹਾਂ। ਕੁਝ ਸਮਾਂ ਪਹਿਲਾਂ ਮੈਂ ਗ੍ਰੰਥੀ ਸਿੰਘ ਦੀ ਸੇਵਾ ਕਰਦਾ ਰਿਹਾ, 10-15 ਸਾਲ ਗੁਰੂ ਘਰਾਂ ਦੇ ਵਿੱਚ ਸੇਵਾ ਕੀਤੀ ਆ। ਹੁਣ ਮੈਂ ਬਿਰਧ ਹੋ ਚੁੱਕਾ। ਮੇਰੀਆਂ ਛੇ ਲੜਕੀਆਂ ਹਨ। ਚਾਰ ਲੜਕੀਆਂ ਦੀ ਸ਼ਾਦੀ ਬੜੀ ਮੁਸ਼ਕਲ ਨਾਲ ਕੀਤੀ ਹੈ, ਦੋ ਲੜਕੀਆਂ ਦੀ ਸ਼ਾਦੀ ਕਰਨੀ ਹੈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਕੁਝ ਸਮਾਂ ਪਹਿਲਾਂ ਮੈਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਘੋਰ ਬੇਅਦਬੀ ਹੁੰਦੀ ਬਚਾਈ ਸੀ। ਸ਼੍ਰੋਮਣੀ ਕਮੇਟੀ ਵਿੱਚ ਯੋਗਦਾਨ ਪਾਇਆ ਸੀ। ਸ਼੍ਰੋਮਣੀ ਕਮੇਟੀ ਦੇ ਕਰਮਚਾਰੀਆਂ ਨੇ, ਸ਼੍ਰੋਮਣੀ ਕਮੇਟੀ ਦੇ ਕਰਮਚਾਰੀਆਂ ਨੇ ਕੋਈ ਮੈਨੂੰ ਵਿੱਤੀ ਸਹਾਇਤਾ ਨਹੀਂ ਦਿੱਤੀ। ਸ੍ਰੀ ਮੁਕਤਸਰ ਸਾਹਿਬ ਵਿਖੇ ਮੈਨੂੰ ਪ੍ਰਸ਼ੰਸਾ ਪੱਤਰ ਆਪਣਾ ਹਰਪ੍ਰੀਤ ਸਿੰਘ ਹੈੱਡ ਗ੍ਰੰਥੀ ਸਾਹਿਬ ਨੇ, ਜਿਹੜਾ ਹੁਣ ਸ੍ਰੀ ਦਮਦਮਾ ਸਾਹਿਬ ਦੇ, ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਹਨ, ਉਹਨਾਂ ਨੇ ਪ੍ਰਸ਼ੰਸਾ ਪੱਤਰ ਜ਼ਰੂਰ ਦੇ ਦਿੱਤਾ ਸੀਗਾ। ਤੇ ਬੀਬੀ ਗੁਰਵਿੰਦਰ ਕੌਰ SGPC member ਹਨ ਫਰੀਦਕੋਟ ਭੁੱਲੂ ਵਾਲੇ ਦੇ, ਉਹਨਾਂ ਕੋਲੇ ਵੀ ਗਿਆ, ਉਹਨਾਂ ਨੇ ਵੀ ਮੇਰੀ ਕੋਈ ਮਦਦ ਨਹੀਂ ਕੀਤੀ, ਕੋਈ ਗੱਲ ਨਹੀਂ ਸੁਣੀ। ਤੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਗਿਆ ਸੀਗਾ, ਉੱਥੇ ਵੀ ਪ੍ਰਧਾਨ ਸਾਹਿਬ ਨੇ ਮੈਨੂੰ ਕੋਈ ਮਦਦ ਨਹੀਂ ਕੀਤੀ, ਵਿੱਤੀ ਸਹਾਇਤਾ ਨਹੀਂ ਦਿੱਤੀ ਤੇ ਮੈਨੂੰ ਲਾਰੇ ਲਾਏ ਹਨ। ਦੇਸ਼ ਵਿਦੇਸ਼ ਵਿੱਚ ਬੈਠੀਆਂ ਹੋਈਆਂ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਮੇਰੀ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ, ਵਿੱਤੀ ਸਹਾਇਤਾ ਦਿੱਤੀ ਜਾਵੇ, ਜੋ ਕਿ ਮੈਂ ਆਪਦੀਆਂ ਰਹਿੰਦੀਆਂ ਲੜਕੀਆਂ ਦੀ ਸ਼ਾਦੀ ਕਰ ਸਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਥੱਲੇ ਮੇਰਾ ਅਕਾਊਂਟ ਨੰਬਰ ਹੈ, ਮੇਰੇ ਨਾਲ ਸੰਪਰਕ ਕਰਕੇ ਅਕਾਊਂਟ ਦੇ ਵਿੱਚ ਮੈਨੂੰ ਸੇਵਾ ਸਹਾਇਤਾ ਦਿੱਤੀ ਜਾਵੇ, ਮਾਇਆ ਪਾਈ ਜਾਵੇ, ਪੈਸੇ ਪਾਏ ਜਾਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।